ਇੱਕ ਸੱਸ ਨੇ ਆਪਦੇ ਹੀ ਜਵਾਈ ਦਾ ਕਤਲ ਕਰਾ ਦਿੱਤਾ। ਸੱਸ ਨੇ ਸੁਪਾਰੀ ਦਿੱਤੀ ਆਪਦੇ ਜਵਾਈ ਦਾ ਕਤਲ ਕਰਾਉਣ ਲਈ, ਤੇ ਸੁਪਾਰੀ ਕਿਹਨੂੰ ਦਿੱਤੀ? ਆਪਦੇ ਵੱਡੇ ਜਵਾਈ ਨੂੰ, ਯਾਨੀ ਕਿ ਸਾਂਢੂ ਦੇ ਹੱਥੋਂ ਸਾਂਢੂ ਦਾ ਕਤਲ ਕਰਾਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਨਾ ਇੱਕ ਵਾਰੀ ਕੰਨਾਂ 'ਚ ਉਂਗਲਾਂ ਪੈ ਜਾਂਦੀਆਂ ਨੇ ਕਿ ਜਿਹੜੀ ਕੁੜੀ ਦੀ ਮਾਂ ਹੁੰਦੀ ਆ, ਉਹ ਹਮੇਸ਼ਾ ਖੈਰ ਸੁੱਖ ਮੰਗਦੀ ਹੈ ਕਿ ਮੇਰੀ ਧੀ ਸਦਾ ਸੁਹਾਗਣ ਰਵੇ, ਸੁਖੀ ਵਸਦੀ ਰਵੇ। ਪਰ ਆਹ ਦੇਖੋ ਕਿਹੋ ਜਿਹੀ ਸੱਸ ਸੀ ਜਿਹਨੇ ਆਪਦੀ ਹੀ ਧੀ ਨੂੰ ਰੰਡੀ ਕਰ ਦਿੱਤਾ, ਆਪਦੀ ਹੀ ਧੀ ਨੂੰ ਵਿਧਵਾ ਕਰ ਦਿੱਤਾ, ਜਵਾਈ ਦਾ ਕਤਲ ਕਰਾਤਾ। ਛੱਤੀਸਗੜ੍ਹ ਦਾ ਇੱਕ ਇਲਾਕਾ ਬਿਲਾਸਪੁਰ, ਉੱਥੋਂ ਦੀ ਇਹ ਘਟਨਾ। ਜੁਲਾਈ 2025 ਨੂੰ ਕੀ ਹੁੰਦਾ ਕਿ ਬੱਕਰੀਆਂ ਵਾਲੇ ਇੱਕ ਨਹਿਰ ਦੀ ਪਟੜੀ ਦੇ ਕੋਲ ਬੱਕਰੀਆਂ ਚਰਾ ਰਹੇ ਹੁੰਦੇ ਆ ਤੇ ਉਹਨਾਂ ਨੂੰ ਇੱਕ ਬਹੁਤ ਗੰਦੀ ਸਮੈਲ ਆਉਂਦੀ ਹੈ। ਉਹਨਾਂ ਨੂੰ ਐ ਸੀਗਾ ਵੀ ਸ਼ਾਇਦ ਕੋਈ ਜਾਨਵਰ ਮਰਿਆ ਪਿਆ ਜਾਂ ਕੁਝ ਹੋਰ ਮਰਿਆ ਪਿਆ। ਉਹਨਾਂ ਨੇ ਮਾੜਾ ਜਿਹਾ ਅਗਾਂਹ ਹੋ ਕੇ ਜਦੋਂ ਦੇਖਿਆ ਤੇ ਉਹਨਾਂ ਨੇ ਕੀ ਦੇਖਿਆ ਵੀ ਇੱਕ ਲਾਸ਼ ਪਈ ਹੋਈ ਆ, ਜਿਹੜੀ ਕਿ ਬਹੁਤ ਜ਼ਿਆਦਾ ਮੁਸ਼ਕ ਮਾਰੀ ਜਾਂਦੀ ਆ ਤੇ ਲਾਸ਼ ਦਾ ਚਿਹਰਾ ਜਮਾਂ ਫਿਸਿਆ ਪਿਆ। ਚਲੋ ਜੀ, ਉਸ ਤੋਂ ਬਾਅਦ ਉਹਨਾਂ ਬੱਕਰੀਆਂ ਵਾਲਿਆਂ ਨੇ ਉੱਥੇ ਕਿਸੇ ਰਾਹ ਜਾਂਦੇ ਬੰਦੇ ਨੂੰ ਮੋਟਰਸਾਈਕਲ ਤੇ ਰੋਕਿਆ ਤੇ ਉਹਨੂੰ ਦੱਸੀ ਇਹ ਗੱਲ ਵੀ ਯਾਰ ਇੱਥੇ ਲਾਸ਼ ਪਈ ਆ, ਵੀ ਸਾਨੂੰ ਤਾਂ ਕੋਈ ਹਿਸਾਬ ਕਿਤਾਬ ਨਹੀਂ, ਅਸੀਂ ਤਾਂ ਅਨਪੜ੍ਹ ਬੰਦੇ ਆ, ਸਾਨੂੰ ਨਹੀਂ ਪਤਾ ਪੁਲਿਸ ਨੂੰ ਕਿਵੇਂ ਫੋਨ ਕਰਨਾ। ਚਲੋ ਜੀ, ਉਸ ਬੰਦੇ ਨੇ ਬੱਕਰੀਆਂ ਵਾਲੇ ਦੇ ਕਹਿਣ ਤੇ ਪੁਲਿਸ ਨੂੰ ਫੋਨ ਕਰਤਾ। ਅੱਧੇ ਪੌਣੇ ਘੰਟੇ ਬਾਅਦ ਪੁਲਿਸ ਉੱਥੇ ਆ ਗਈ। ਪੁਲਿਸ ਨੇ ਆ ਕੇ ਜਦੋਂ ਦੇਖਿਆ, ਲਾਸ਼ ਨੂੰ ਦੇਖਿਆ ਤੇ ਪੁਲਿਸ ਨੂੰ ਲੱਗਿਆ ਵੀ ਕਤਲ ਇਹ ਅੱਜ ਨਹੀਂ ਹੋਇਆ, ਵੀ ਸ਼ਾਇਦ ਇੱਕ ਦੋ ਦਿਨ ਲਾਸ਼ ਪੁਰਾਣੀ ਹੈ। ਮੂੰਹ ਬਿਲਕੁਲ ਫਿਸਿਆ ਪਿਆ ਸੀਗਾ, ਮੂੰਹ ਤੋਂ ਪਹਿਚਾਣ ਹੀ ਨਹੀਂ ਹੋ ਸਕਦੀ ਸੀ ਵੀ ਲਾਸ਼ ਹੈ ਕਿਹੜੇ ਬੰਦੇ ਦੀ। ਚਲੋ ਜੀ, ਪੁਲਿਸ ਨੇ ਜੇਬਾਂ ਜੂਬਾਂ ਫਰੋਲੀਆਂ, ਜੇਬਾਂ ਜੂਬਾਂ ਦੇ ਵਿੱਚੋਂ ਵੀ ਕੋਈ ਆਧਾਰ ਕਾਰਡ ਜਾਂ ਵੋਟਰ ਕਾਰਡ, ਡਾਕੂਮੈਂਟ ਕੋਈ ਨਹੀਂ ਨਿਕਲਿਆ ਜਿੱਥੋਂ ਪਤਾ ਲੱਗ ਸਕੇ ਵੀ ਲਾਸ਼ ਕਿਹੜੇ ਬੰਦੇ ਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਉੱਥੋਂ ਲਾਸ਼ ਚੱਕ ਕੇ ਪੋਸਟਮਾਰਟਮ ਲਈ ਭੇਜਤੀ। ਫਿਰ ਪੁਲਿਸ ਨੇ ਉੱਥੋਂ ਦੇ ਸੀਸੀਟੀਵੀ ਕੈਮਰੇ ਦੀ ਜਾਂਚ ਪੜਤਾਲ ਕੀਤੀ। ਪੁਲਿਸ ਨੇ 17 ਤੇ 16 ਤਰੀਕ ਤੱਕ ਉਹ ਕੈਮਰੇ ਫਰੋਲ ਕੇ ਦੇਖੇ, ਯਾਨੀ ਕਿ 16 ਜੁਲਾਈ ਤੋਂ 17 ਜੁਲਾਈ ਤੱਕ। ਪੁਲਿਸ ਨੂੰ ਕੈਮਰਿਆਂ ਵਿੱਚ ਵੀ ਕੋਈ ਸਫਲਤਾ ਨਹੀਂ ਮਿਲੀ। ਫਿਰ ਪੁਲਿਸ ਨੇ ਕੀ ਕੀਤਾ, ਜਿੱਥੇ ਉਹ ਲਾਸ਼ ਪਈ ਸੀ ਉੱਥੋਂ ਦੀ ਲੋਕੇਸ਼ਨ ਟਰੇਸ ਕਰਕੇ ਇਹ ਦੇਖਿਆ ਵੀ ਇਸ ਟਾਈਮ ਤੇ ਇਸ ਲਾਸ਼ ਦੇ ਨੇੜੇ ਤੇੜੇ ਕਿਹੜੇ-ਕਿਹੜੇ ਨੰਬਰ ਐਕਟਿਵ ਸੀਗੇ। ਤਾਂ ਉਸ ਟਾਈਮ ਤੇ ਇੱਕ ਨੰਬਰ ਹੀ ਉੱਥੇ ਵਾਰ-ਵਾਰ ਸ਼ੋਅ ਹੋ ਰਿਹਾ ਸੀ, ਜਿਹੜਾ ਕਿ ਜਿੱਥੇ ਲਾਸ਼ ਪਈ ਸੀ ਉਸ ਲਾਸ਼ ਵਾਲੀ ਥਾਂ ਤੇ ਐਕਟਿਵ ਸੀਗਾ, ਪਰ ਉਹ ਸ਼ੋਅ ਹੋ ਰਿਹਾ ਸੀਗਾ 15 ਤਰੀਕ ਦਾ। ਫਿਰ ਪੁਲਿਸ ਨੇ 15 ਤਰੀਕ ਦੇ ਹਿਸਾਬ ਨਾਲ ਸੀਸੀਟੀਵੀ ਕੈਮਰੇ ਦੇਖੇ। ਫਿਰ ਸੀਸੀਟੀਵੀ ਕੈਮਰਿਆਂ ਵਿੱਚ ਪੁਲਿਸ ਨੂੰ ਪਤਾ ਲੱਗਿਆ ਕਿ ਸ਼ਾਮ ਦੇ ਲਗਭਗ 5 ਵਜੇ ਤਿੰਨ ਬੰਦੇ ਮੋਟਰਸਾਈਕਲ ਦੇ ਉੱਤੇ ਆਉਂਦੇ ਆ ਤੇ ਜਦੋਂ ਉਹ ਗਾਂਹ ਵਾਲੇ ਕੈਮਰਿਆਂ ਵਿੱਚੋਂ ਮੋਟਰਸਾਈਕਲ ਲੰਘਦਾ, ਉਸ ਟਾਈਮ ਤੇ ਬੰਦੇ ਸਿਰਫ ਦੋ ਹੀ ਰਹਿ ਜਾਂਦੇ ਆ। ਚਲੋ ਜੀ, ਹੁਣ ਨੰਬਰ ਤੋਂ ਬੰਦਾ ਟਰੇਸ ਹੋ ਗਿਆ। ਪੁਲਿਸ ਨੇ ਜਾ ਕੇ ਉਹ ਬੰਦਾ ਚੱਕ ਲਿਆ। ਉਹ ਬੰਦਾ ਸੀਗਾ ਬਾਬੂ ਰਾਮ। ਬਾਬੂ ਰਾਮ ਪਹਿਲਾਂ ਤਾਂ ਪੈਰਾਂ ਤੇ ਪਾਣੀ ਨਾ ਪੈਣ ਦਵੇ, ਕਹੇ ਨਹੀਂ ਜੀ, ਤੁਸੀਂ ਮੈਨੂੰ ਕਿੱਧਰ ਚੱਕੀ ਫਿਰਦੇ ਹੋ, ਮੈਂ ਤਾਂ ਕੁਝ ਕੀਤਾ ਹੀ ਨਹੀਂ, ਤੁਹਾਨੂੰ ਭੁਲੇਖਾ ਲੱਗ ਗਿਆ, ਜੇ ਹੋ ਗਿਆ, ਉਹ ਹੋ ਗਿਆ। ਪੁਲਿਸ ਥਾਣੇ ਲਿਜਾ ਕੇ ਜਦੋਂ ਆਪਦੇ ਹਿਸਾਬ ਨਾਲ ਪੁੱਛਦੀ ਆ ਤੇ ਬਾਬੂ ਰਾਮ ਉੱਥੇ ਮੰਨ ਜਾਂਦਾ ਵੀ ਹਾਂ, ਵੀ ਇਹ ਕਤਲ ਕੀਤਾ ਮੈਂ ਆ, ਪਰ ਕਰਾਉਣ ਵਾਲਾ ਕੋਈ ਹੋਰ ਆ। ਜਦੋਂ ਪੁਲਿਸ ਨੇ ਪੁੱਛਿਆ ਵੀ ਤੇਰੀ ਇਹਦੇ ਨਾਲ ਕੀ ਦੁਸ਼ਮਣੀ ਸੀਗੀ, ਤਾਂ ਬਾਬੂ ਰਾਮ ਕਹਿੰਦਾ ਵੀ ਇਹ ਤਾਂ ਮੇਰਾ ਸਾਂਢੂ ਸੀਗਾ। ਪੁਲਿਸ ਸੁਣ ਕੇ ਹੋਰ ਹੈਰਾਨ ਹੋ ਜਾਂਦੀ ਆ ਵੀ ਸਾਂਢੂ ਨੂੰ ਤੂੰ ਮਾਰਤਾ ਪਤੰਦਰਾ।
ਤਾਂ ਪੁਲਿਸ ਨੇ ਜਦੋਂ ਪੁੱਛਿਆ ਵੀ ਮਰਵਾਇਆ ਕਿਹਨੇ, ਤਾਂ ਬਾਬੂ ਰਾਮ ਕਹਿੰਦਾ ਮੇਰੀ ਸੱਸ ਨੇ ਮੈਨੂੰ ਸੁਪਾਰੀ ਦਿੱਤੀ ਸੀ ਲੱਖ ਰੁਪਈਏ ਦੇ ਵਿੱਚ ਵੀ ਤੂੰ ਆਪਦੇ ਸਾਂਢੂ ਨੂੰ ਮਾਰ ਦੇ, ਤੈਨੂੰ ਲੱਖ ਰੁਪਈਆ ਦਊਂਗੀ। ਕਹਿੰਦਾ 8000 ਮੈਨੂੰ ਐਡਵਾਂਸ 'ਚ ਮਿਲ ਗਿਆ ਸੀ, ਬਾਕੀ 92,000 ਰੁਪਈਆ ਜੇ ਮੈਂ ਸੱਸ ਤੋਂ ਲੈਣਾ ਸੀਗਾ। ਚਲੋ ਜੀ, ਬਾਬੂ ਰਾਮ ਦੇ ਬਿਆਨਾਂ ਤੇ ਫਿਰ ਸੱਸ ਨੂੰ ਪੁਲਿਸ ਨੇ ਚੱਕ ਲਿਆਂਦਾ। ਸੱਸ ਦਾ ਨਾਮ ਸੀ ਸਰੋਜਨੀ। ਜਿਹੜਾ ਉਹਦਾ ਬਾਬੂ ਰਾਮ ਦਾ ਇੱਕ ਦੋਸਤ ਸੀਗਾ ਨਾਲ ਕਤਲ ਕਰਾਉਣ ਦੇ ਵਿੱਚ, ਉਹਨੂੰ ਵੀ ਚੱਕ ਲਿਆਂਦਾ। ਫਿਰ ਪੁਲਿਸ ਨੇ ਸੱਸ ਦੀ ਜਾਂਚ ਪੜਤਾਲ ਕੀਤੀ ਵੀ ਤੂੰ ਆਪਦੇ ਜਵਾਈ ਨੂੰ ਕਿਉਂ ਮਰਵਾਇਆ? ਤਾਂ ਸਰੋਜਨੀ ਦੱਸਦੀ ਹੈ ਕਿ ਮੇਰੀ ਇੱਕ ਧੀ ਆ ਵਰਸ਼ਾ, ਉਹਨੇ ਇਸ ਮੁੰਡੇ ਦੇ ਨਾਲ ਲਵ ਮੈਰਿਜ ਕਰਾ ਲਈ ਸੀ ਘਰੋਂ ਭੱਜ ਕੇ। ਚਲੋ ਜੀ, ਮੈਂ ਤਾਂ ਕੁਛ ਨਹੀਂ ਕਹਿੰਦੀ ਬੋਲੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੁੜੀ ਨੇ ਗਲਤੀ ਕਰ ਲਈ ਹੈ। ਕਹਿੰਦੀ ਮੈਂ ਫਿਰ ਵੀ ਉਹਨਾਂ ਦੇ ਰਿਸ਼ਤੇ ਨੂੰ ਅਪਣਾ ਲਿਆ, ਪਰ ਜਿਹੜਾ ਮੇਰਾ ਇਹ ਜਵਾਈ ਸੀਗਾ ਵਿਕਾਸ, ਇਹਦੇ ਘਰ ਦੇ ਨਹੀਂ ਸੀ ਮੰਨਦੇ। ਕਹਿੰਦੀ ਮੇਰੇ ਜਵਾਈ ਦੇ ਘਰਦਿਆਂ ਨੇ ਇਹਨਾਂ ਨੂੰ ਘਰੋਂ ਬੇਦਖਲ ਕਰਤਾ ਸੀ, ਕਿਤੇ ਕਿਰਾਏ ਤੇ ਰਹਿੰਦੇ ਸੀਗੇ। ਕਹਿੰਦੀ ਫਿਰ ਵੀ ਮੈਂ ਇਹਨਾਂ ਨੂੰ ਮਾੜਾ ਮੋਟਾ ਪੈਸਾ ਧੇਲਾ ਦਿੰਦੀ ਰਹਿੰਦੀ ਸੀਗੀ, ਸੌਦਾ ਪੱਤਾ ਲੈ ਕੇ ਦਿੰਦੀ ਰਹਿੰਦੀ ਸੀ, ਚਲੋ ਇਹਨਾਂ ਦਾ ਘਰ ਵਸ ਜੇ। ਕਹਿੰਦੀ ਉਸ ਤੋਂ ਬਾਅਦ ਇਹਨਾਂ ਦੇ ਘਰੇ ਇੱਕ ਬੇਟੇ ਨੇ ਜਨਮ ਲਿਆ, ਪਰ ਜਿਹੜਾ ਇਹ ਵਿਕਾਸ ਸੀਗਾ, ਇਹ ਸ਼ਰਾਬ ਪੀ ਕੇ ਮੇਰੀ ਧੀ ਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ ਸੀਗਾ। ਵਿਆਹ ਤੋਂ 6 ਮਹੀਨਿਆਂ ਬਾਅਦ ਹੀ ਕਹਿੰਦੀ ਇਹਨੇ ਇਹ ਕਰਤੂਤਾਂ ਕਰਨੀਆਂ ਸ਼ੁਰੂ ਕਰਤੀਆਂ ਸੀਗੀਆਂ। ਕਹਿੰਦੀ ਮੈਂ ਆਪਦੇ ਜਵਾਈ ਅੱਗੇ ਬਹੁਤ ਹੱਥ ਜੋੜਦੀ ਸੀ ਵੀ ਸਿਆਣਾ ਬਣ ਜਾ, ਸਿਆਣਾ ਬਣ ਜਾ, ਕਹਿੰਦੀ ਪਰ ਇਹ ਸਿਆਣਾ ਨਹੀਂ ਬਣਿਆ। ਕਹਿੰਦੀ ਹੁਣ ਵੀ ਮੇਰੀ ਧੀ 6 ਮਹੀਨੇ ਦੀ ਪ੍ਰੈਗਨੈਂਟ ਆ, ਪਰ ਉਹਦੀ ਰੋਜ਼ਾਨਾ ਕੁੱਟਮਾਰ ਹੁੰਦੀ ਸੀਗੀ। ਇਸ ਕਰਕੇ ਕਹਿੰਦੀ ਮੈਂ ਬਹੁਤ ਦੁਖੀ ਹੋ ਚੁੱਕੀ ਸੀ, ਕਿਉਂਕਿ ਮੇਰੀ ਧੀ ਦੀ ਜ਼ਿੰਦਗੀ ਨਰਕ ਬਣ ਚੁੱਕੀ ਸੀਗੀ। ਕਹਿੰਦੀ ਫਿਰ ਮੈਂ ਫੈਸਲਾ ਕੀਤਾ ਸੀ ਆਪਣੇ ਜਵਾਈ ਨੂੰ ਮਰਵਾਉਣ ਦਾ। ਤੇ ਕਹਿੰਦੀ ਮੈਂ ਆ ਵੱਡੇ ਜਵਾਈ ਬਾਬੂ ਰਾਮ ਨੂੰ ਕਿਹਾ ਸੀਗਾ ਕਿ ਕੋਈ ਬੰਦਾ ਲੱਭ ਜਿਹੜਾ ਇਹਦਾ ਘੁੱਗੂ ਚਿੱਤ ਕਰ ਦੇ। ਤੇ ਜਿਹੜਾ ਬਾਬੂ ਰਾਮ ਸੀਗਾ, ਕਹਿੰਦੀ ਫਿਰ ਇਹਨੇ ਕਿਹਾ ਵੀ ਤੂੰ ਮੈਨੂੰ ਪੈਸੇ ਦੇ, ਬੋਲ ਕਿੰਨੇ ਦੇਣੀ ਆ, ਮੈਂ ਹੀ ਆਪਦੇ ਸਾਂਢੂ ਨੂੰ ਮਾਰ ਦਿੰਦਾ। ਕਹਿੰਦੀ ਫਿਰ ਸਾਡੀ ਲੱਖ ਰੁਪਏ 'ਚ ਡੀਲ ਡਨ ਹੋ ਗਈ, 8000 ਐਡਵਾਂਸ ਦਿੱਤਾ ਸੀ, 92,000 ਦੇਣਾ ਸੀ ਕਤਲ ਤੋਂ ਬਾਅਦ। ਕਹਿੰਦੀ ਫਿਰ ਇੱਕ ਦਿਨ ਮੈਂ ਪਿਆਰ ਦੇ ਨਾਲ, ਜਿਸ ਦਿਨ ਸਾਡਾ ਟਾਈਮ ਫਿਕਸ ਹੋਇਆ ਸੀ ਇਹਨੂੰ ਮਾਰਨ ਦਾ, ਉਸ ਦਿਨ ਕਹਿੰਦੀ ਸੀ ਵਿਕਾਸ ਨੂੰ ਮੈਂ ਘਰੇ ਬੁਲਾਉਂਦੀ ਆ, ਘਰੇ ਅਸੀਂ ਮੀਟ ਬਣਾਉਂਦੇ ਆ, ਬਾਬੂ ਰਾਮ ਵੀ ਆ ਜਾਂਦਾ, ਦੋਸਤ ਵੀ ਨਾਲ ਦਾ ਆ ਜਾਂਦਾ, ਇਹ ਇਕੱਠੇ ਬਹਿ ਕੇ ਪੈਗ ਪੁੱਗ ਲਾਉਂਦੇ ਆ। ਤੇ ਕਹਿੰਦੀ ਮੇਰੇ ਇਸ ਜਵਾਈ ਨੂੰ, ਵਿਕਾਸ ਨੂੰ ਸ਼ਰਾਬ ਜ਼ਿਆਦਾ ਪਿਆ ਕੇ ਸ਼ਰਾਬੀ ਕਰ ਲੈਂਦੇ, ਉਸ ਤੋਂ ਬਾਅਦ ਮੋਟਰਸਾਈਕਲ ਤੇ ਬਿਠਾ ਕੇ ਲੈ ਜਾਂਦੇ ਆ। ਫਿਰ ਰਸਤੇ 'ਚ ਲਿਜਾ ਕੇ ਇਹਨਾਂ ਨੇ ਸੁੰਨੀ ਥਾਂ ਦੇਖ ਕੇ ਤੇਜ਼ਧਾਰ ਹਥਿਆਰਾਂ ਨਾਲ ਇਹਦਾ ਕਤਲ ਕਰਤਾ ਤੇ ਇਹਦੇ ਮੂੰਹ ਤੇ ਇੰਨੇ ਕੁ ਪੱਥਰ ਮਾਰੇ ਕਿ ਇਹਦੇ ਮੂੰਹ ਦੀ ਪਹਿਚਾਣ ਨਾ ਆਵੇ। ਜਿਹੜੇ ਇਹਦੀ ਜੇਬ 'ਚ ਆਧਾਰ ਅਧੂਰ ਕਾਰਡ ਸੀ, ਕਹਿੰਦੀ ਉਹ ਵੀ ਸਾਰੇ ਇਹ ਕੱਢ ਕੇ ਲੈ ਆਏ ਸੀਗੇ, ਤਾਂ ਜੋ ਲਾਸ਼ ਦੀ ਪਛਾਣ ਨਾ ਹੋ ਸਕੇ ਵੀ ਲਾਸ਼ ਹੈ ਕਿਹਦੀ, ਕਿੱਥੋਂ ਦੀ ਹੈ। ਇਹ ਸਾਰੀਆਂ ਗੱਲਾਂ ਸੁਣ ਕੇ ਪੁਲਿਸ ਇੱਕ ਵਾਰੀ ਹੈਰਾਨ ਵੀ ਹੋ ਗਈ ਤੇ ਹੋਸ਼ ਵੀ ਉੱਡ ਗਏ ਵੀ ਇਹ ਕੀ ਕੁਝ ਹੋ ਗਿਆ। ਪਰ ਇੱਕ ਮਾਂ ਨੇ ਆਪਦੀ ਧੀ ਦੀ ਜ਼ਿੰਦਗੀ ਬਚਾਉਣ ਲਈ ਜਵਾਈ ਨੂੰ ਮਾਰਤਾ। ਜਵਾਈ ਦੀ ਵੀ ਕਿਤੇ ਨਾ ਕਿਤੇ ਗਲਤੀ ਸੀ, ਕਿਉਂਕਿ ਸ਼ਰਾਬ ਪੀ ਕੇ ਰੋਜ਼ਾਨਾ ਕੁੱਟਮਾਰ ਕਰਨੀ, ਬਰਦਾਸ਼ਤ ਕਰਨੀ ਬਹੁਤ ਔਖੀ ਹੈ। ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ ਕਿ ਭਰਾਵੋ, ਦਾਰੂ ਪੀ ਕੇ ਐਵੇਂ ਵੈਲੀ ਨਾ ਬਣਿਆ ਕਰੋ। ਅੱਜ ਕੱਲ੍ਹ ਸੱਸਾਂ ਵੀ ਪੁੱਠੇ ਦਿਮਾਗ ਦੀਆਂ ਨੇ ਕਈ, ਮੁੜ ਕੇ ਜਵਾਈ ਮਰਵਾਉਣ ਲੱਗਿਆ ਮਿੰਟ ਹੀ ਲਾਉਂਦੀਆਂ ਨੇ। ਸਾਡਾ ਮਕਸਦ ਤੁਹਾਨੂੰ ਸੁਚੇਤ ਕਰਨਾ ਆ, ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਜਾਗਰੂਕ ਹੋਣ ਤੇ ਗਾਂਹ ਤੋਂ ਇਹੋ ਜਿਹੀ ਘਟਨਾ ਕੋਈ ਨਾ ਵਾਪਰੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।